ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gallan Khetan Diya। ਪਿਛਲੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਗੱਲ ਕਰੀ ਸੀ ਵੀ ਇਨਫੈਕਸ਼ਨ ਬਾਰੇ, ਤੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਦੱਸਾਂਗੇ ਵੀ ਖੇਤਾਂ 'ਚ ਜਿਹੜੀ ਇਨਫੈਕਸ਼ਨ ਹੁੰਦੀ ਹੈ ਤੇ ਕਿਹੜੀ ਕਿਹੜੀ ਹੁੰਦੀ ਹੈ, ਉਹਦੀਆਂ ਵੀ ਆਪਾਂ ਕੁਛ ਤੁਹਾਨੂੰ ਤਸਵੀਰਾਂ ਸਾਂਝੀ ਸਾਂਝੀਆਂ ਕਰਾਂਗੇ। ਹੁਣ ਇਹ ਖੇਤ ਖੜ੍ਹਾ ਜੀ, ਇਹ ਉਸੇ ਖੇਤ ਦੀ ਹੈ ਜੀ ਵੀਡੀਓ ਜਿਹੜਾ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀ, ਤੇ ਪੁਖਰਾਜ ਵੈਰਾਈਟੀ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਇਨਫੈਕਸ਼ਨ ਵਾਲੇ ਜਿਹੜੇ ਹੈਗੇ ਨੇ ਉਹ ਦਿਖਾਉਣਾ। ਤੇ ਇਨਫੈਕਸ਼ਨ ਦੇ ਨਾਲ ਨਾ ਕਈ ਵਾਰ ਤੁਹਾਡੇ ਡੈਫੀਸ਼ੀਐਂਸੀ ਕਰਕੇ ਵੀ, ਕਿਉਂਕਿ ਹਰੇਕ ਜਿਹੜਾ ਪੱਤਾ ਤੁਹਾਡਾ ਸੁੰਗੜਿਆ ਹੋਊਗਾ ਥੋੜ੍ਹਾ ਜਿਹਾ, ਉਹ ਇਨਫੈਕਸ਼ਨ ਕਰਕੇ ਨਹੀਂ ਹੁੰਦਾ, ਜਿਹਨੂੰ ਆਪਾਂ ਆਮ ਕਰਕੇ ਵਾਇਰਸ ਕਹਿ ਦਿੰਦੇ ਹਾਂ, ਤੇ ਵਾਇਰਸ ਕਰਕੇ ਨਹੀਂ ਹੁੰਦਾ। ਤੇ ਕਈ ਵਾਰ ਕਿਸੇ ਘਾਟ ਕਰਕੇ ਵੀ ਹੁੰਦਾ, ਜਿਵੇਂ ਜ਼ਿੰਕ ਦੀ ਘਾਟ ਵੀ ਆ ਜਾਵੇ ਤਾਂ ਵੀ ਥੋੜ੍ਹੇ ਪੱਤੇ ਸੁੰਗੜਦੇ ਰਹਿੰਦੇ ਨੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਇਸ ਦੇ ਵਿੱਚ ਜਿਹੜੀ ਹੁਣ ਆਹ ਪੱਤਾ ਤੁਹਾਨੂੰ ਦਿਖ ਰਹੇ ਨੇ, ਇਹ ਪੌਦਾ ਇਨਫੈਕਟਡ ਹੋਇਆ ਹੋਇਆ, ਠੀਕ ਹੈ ਨਾ ਜੀ। ਇੱਦਾਂ ਇਹ ਪੌਦਾ ਜਿਹੜਾ ਤੁਹਾਨੂੰ ਦਿਖ ਰਿਹਾ ਹੈ ਇਨਫੈਕਟਡ ਹੈ, ਤੇ ਬਾਕੀ ਆ ਸਾਰੇ ਪੌਦੇ ਨੇ ਜਿਹੜੇ ਤੰਦਰੁਸਤ ਨੇ, ਇਹਨਾਂ ਵਿੱਚ ਕੋਈ ਮਤਲਬ ਕਿ ਇਨਫੈਕਸ਼ਨ ਨਹੀਂ ਹੈਗੀ। ਇਹ ਸਾਰੇ ਪੱਤੇ ਸਹੀ ਨੇ ਜੀ। ਹੁਣ ਜਿੱਦਾਂ ਇਹ ਥੋੜ੍ਹਾ ਜਿਹਾ ਪੱਤਾ ਤੁਹਾਨੂੰ ਲੱਗ ਰਿਹਾ ਵੀ ਇਹਨਾਂ ਦੇ ਪੱਤੇ ਥੋੜ੍ਹੇ ਥੋੜ੍ਹੇ ਮੁੜ ਰਹੇ ਨੇ, ਇਹ ਕਈ ਵਾਰ ਟੈਂਪਰੇਚਰ ਜ਼ਿਆਦਾ ਡਾਊਨ ਆਉਣਾ ਉਹਦੇ ਕਰਕੇ ਵੀ ਹੋ ਜਾਂਦਾ, ਤੇ ਜ਼ਿੰਕ ਵਗੈਰਾ ਦੀ ਡੈਫੀਸ਼ੀਐਂਸੀ ਕਰਕੇ ਵੀ ਪੱਤੇ ਕਈ ਸੁੰਗੜਦੇ ਨੇ। ਸੋ ਇਨਫੈਕਟਡ ਬੂਟਿਆਂ ਦੀ ਪਛਾਣ ਕਰਨੀ ਜ਼ਰੂਰ ਸਿੱਖੋ, ਜਿਹੜੇ ਵੀਰਾਂ ਨੇ ਵੀ ਆਲੂਆਂ ਦੀ ਖੇਤੀ ਕਰਨੀ ਹੈ, ਕਿਉਂਕਿ ਇਹ ਚੀਜ਼ਾਂ ਕਰਕੇ ਤੁਹਾਡੇ ਝਾੜ 'ਤੇ ਬਹੁਤ ਅਸਰ ਪੈਂਦਾ। ਤੇ ਮੈਂ ਕੁਝ ਤਸਵੀਰਾਂ ਨਾਲ ਦੀ ਨਾਲ ਸਾਂਝੀਆਂ ਕਰ ਰਹੀ ਹਾਂ ਜਿਹੜੀਆਂ ਇਨਫੈਕਸ਼ਨ ਬੂਟਿਆਂ ਦੀ ਹੁੰਦੀਆਂ ਨੇ, ਉਹ ਜ਼ਰੂਰ ਦੇਖਿਓ, ਜਿਹਦੇ ਵਿੱਚ ਤੁਹਾਨੂੰ ਇਹ ਪਤਾ ਲੱਗਦਾ ਰਹੂਗਾ ਵੀ ਆਹ ਬੂਟੇ ਜਿਹੜੇ ਸਾਡੇ ਖੇਤ 'ਚ ਨਹੀਂ ਹੋਣੇ ਚਾਹੀਦੇ ਤੇ ਕਿਹੜੇ ਕਿਹੜੇ ਹੋਣੇ ਚਾਹੀਦੇ ਨੇ। ਸੋ ਇਹਨਾਂ ਗੱਲਾਂ ਨੂੰ ਗੌਰ ਕਰਨ ਲਈ ਤੇ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਆਪਾਂ ਤੁਹਾਨੂੰ ਜਿੰਨੀ ਵੀ ਜਾਣਕਾਰੀ ਦੇ ਸਕਦੇ ਹਾਂ ਜ਼ਰੂਰ ਦੱਸਾਂਗੇ ਇਹਦੇ ਬਾਰੇ। ਧੰਨਵਾਦ ਜੀ। ਤੁਸੀਂ ਦੇਖ ਰਹੇ ਸੀ Gallan Khetan Diya।